ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਖਾਸਾ ਹੀ ਸਮਾਂ ਬੀਤ ਗਿਆ, ਕੋਈ ਵੀਡੀਓ ਨਹੀਂ ਪਾਈ, ਬਸ ਕੁਝ ਘਰ ਦੇ ਰੁਝੇਵਿਆਂ ਕਰਕੇ ਟਾਈਮ ਜਿਹਾ ਨਹੀਂ ਲੱਗਾ ਤੇ ਇਦਾਂ ਹੀ ਟਾਈਮ ਲੰਘਦਾ ਗਿਆ। ਹੁਣ ਵਾਹਵਾ ਚਿਰਾਂ ਬਾਅਦ ਅੱਜ ਜੀ ਕੀਤਾ ਵੀ ਇੱਕ ਵੀਡੀਓ ਬਣਾਉਂਦੇ ਆ ਤੇ ਇੱਕ ਵੀਡੀਓ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਹੇ ਹਾਂ। ਇਹ ਵੀਡੀਓ ਵਿੱਚ ਹੋਊਗਾ ਜੀ ਪੰਜਾਬ ਦੇ ਜਿੱਦਾਂ ਰਵਾਇਤੀ ਤੌਰਾਂ 'ਤੇ ਗੁੜ ਬਣਾਉਂਦੇ ਆ। ਸਾਡੇ ਘਰ ਘਰ ਦਾ ਹੀ ਕੁਝ ਕੁ ਕਮਾਦ ਸੀ ਤੇ ਉਹ ਅਸੀਂ ਵੱਢ ਵੁੱਢ ਕੇ ਆਪ ਹੀ ਸਭ ਕੁਝ ਇਕੱਠਾ ਕਰਕੇ ਤੇ ਹੁਣ ਅੱਜ ਬਣਾਉਣ ਜਾਵਾਂਗੇ ਗੁੜ। ਤੇ ਸਾਡੇ ਇੱਥੇ ਪਿੰਡ ਤੇ ਨਹੀਂ ਹੈਗਾ, ਲਾਗਲੇ ਪਿੰਡ ਹੈਗਾ ਇਹ ਕੋਈ ਸੈਟਅਪ ਪੂਰਾ, ਜਿਹਨੇ ਉਹ ਗੁੜ ਬਣਾ ਕੇ ਵੇਚਦੇ ਆ, ਸਾਡੇ ਸੱਜਣ ਹੀ ਕੋਈ, ਤੇ ਤਾਂ ਕਰਕੇ ਅਸੀਂ ਫਿਰ ਉਹਨਾਂ ਕੋਲੋਂ ਮਦਦ ਮੰਗੀ ਤੇ ਉਹਨਾਂ ਕਿਹਾ ਵੀ ਆ ਜਾਓ ਤੁਸੀਂ ਆਪੇ ਗੁੜ ਕੱਢ ਕੇ ਲੈ ਜਾਓ, ਅਸੀਂ ਕਿਤੇ ਜਾਣਾ। ਸੋ ਅੱਜ ਆਪ ਜਾਵਾਂਗੇ ਤੇ ਆਪ ਹੀ ਗੁੜ ਕੱਢ ਕੇ ਲੈ ਕੇ ਆਵਾਂਗੇ ਤੇ ਤੁਹਾਨੂੰ ਦਿਖਾ ਲਾਂਗੇ ਸਾਰਾ ਪ੍ਰੋਸੈਸ ਕਿੱਦਾਂ ਕੀ ਕੁਝ ਹੁੰਦਾ ਵਾ। ਮਿਲਦੇ ਆ ਜੀ ਅੱਗੇ ਅੱਗੇ ਤੁਹਾਨੂੰ ਵੀਡੀਓ ਦੇ ਵਿੱਚ। ਹਿਸਾਬ ਦਾ ਹੀ ਕਮਾਦ ਆ, ਥੋੜ੍ਹਾ ਜਿਹਾ ਹੀ ਆਪਣੇ ਘਰੇ ਬੀਜਿਆ ਸੀ। ਇਹਨਾਂ ਅਸੀਂ ਵੱਢ ਵੁੱਢ ਕੇ ਛਿੱਲ ਛੁੱਲ ਕੇ ਤਿਆਰ ਕਰਕੇ ਬੰਨ੍ਹ ਲਿਆ ਵਾ। ਹੁਣ ਹੁਣ ਦੋ ਕੁ ਮਰਲੇ ਥਾਂ 'ਚ ਹੋਣਾ ਮੇਰੇ ਖਿਆਲਾਂ ਦੇ। ਹੁਣ ਤੁਹਾਨੂੰ ਸਾਰਾ ਦੱਸਾਂਗੇ ਮਾਹੌਲ ਚਾਲ ਵੀ ਕੀ ਐਵਰੇਜ ਆਉਂਦੀ, ਕਿੰਨਾ ਗੁੜ ਨਿਕਲਦਾ, ਕੀ ਮਾਹੌਲ ਚਾਲ ਆ। ਤੇ ਬਸ ਉਹਨਾਂ ਸਾਨੂੰ ਕਿਹਾ ਹੈ ਵੀ ਬਾਲਣ ਨਹੀਂ ਹੈਗਾ, ਬਾਲਣ ਆਪਣਾ ਲਈ ਆਇਓ। ਤੇ ਹੁਣ ਬਾਲਣ ਦਾ ਪ੍ਰਬੰਧ ਕਰਨਾ ਵਾ। ਉਹਨਾਂ ਸਾਨੂੰ ਕਿਹਾ ਵੀ ਜਿਹੜੇ ਗੰਨੇ ਦੇ ਉੱਤੋਂ ਖੋਰੀ ਖਾਰੀ ਲੱਗਦੀ ਉਹ ਲੈ ਆਓ, ਉਹਨਾਂ ਸਰ ਜਾਣਾ ਤੇ ਪਰ ਉਹ ਅਸੀਂ ਨਾਲੋਂ ਨਾਲ ਹੀ ਸਾਂਭਤੀ, ਸਾਨੂੰ ਪਤਾ ਨਹੀਂ। ਹੁਣ ਸਾਡੇ ਪਿੰਡ ਬਥੇਰਾ ਕਮਾਦ ਕਮੂਦ ਲੱਗਦਾ ਨੇ, ਕਿਸੇ ਵੱਲੋਂ ਜਾਵਾਂਗੇ, ਇੱਥੋਂ ਪੁੱਛਿਆ ਲਾਗੇ ਚਾਚਾ ਜੀ ਹੁਣਾਂ ਨੇ, ਫਿਰ ਉਹਨਾਂ ਦੀਆਂ ਪੈਲੀਆਂ ਜਾ ਕੇ ਕਮਾਦ ਲੈ ਕੇ ਆਵਾਂਗੇ ਖੋਰੀ। ਉਹ ਪੰਜ ਸੱਤ ਦਸ ਪੰਡਾਂ ਲੈ ਕੇ ਜਾਵਾਂਗੇ ਤੇ ਫਿਰ ਉਹਨਾਂ ਨਾਲ ਬਣਾਵਾਂਗੇ ਗੁੜ। ਲਗਭਗ ਹੁਣ ਸਾਡੀ ਤਿਆਰੀ ਆ, ਬਸ ਚੱਲੇ ਆ ਅਸੀਂ ਪੈਲੀਆਂ 'ਚ ਖੋਰੀ ਲੈਣ। ਖੋਰੀ ਇਕੱਠੀ ਕਰਕੇ ਪੰਜ ਸੱਤ ਪੱਟਾਂ ਪੰਜ ਸੱਤ ਪੰਡਾਂ ਤੇ ਫੇਰ ਚੱਲਾਂਗੇ ਗੁੜ ਕੱਢਣ। ਉੱਧਰ ਕਮਾਦ ਦੀ ਛਲਾਈ ਚੱਲਣ ਡਈ ਆ, ਜਿਹੜੀ ਮਿੱਲ 'ਚ ਜਾਣਾ ਗੰਨਾ, ਬੁੱਟਰੀ ਮਿੱਲ ਜਾਊਗਾ। ਉਹ ਅਗਲੇ ਪਾਸੇ ਦਰਿਆ ਹੀ ਆ, ਦਰਿਆ ਦੇ ਕੰਢੇ ਤੋਂ ਲੱਦ ਕੇ ਟਰਾਲੀ ਖੋਰੀ ਦੀ ਤੇ ਚੱਲ ਪਏ ਹੁਣ ਪਿੰਡ ਨੂੰ। ਹੁਣ ਜਾਵਾਂਗੇ ਕਮਾਦ ਘਰੋਂ ਗੰਨੇ ਲੈ ਕੇ ਤੇ ਗੁੜ ਕੱਢਣ।
ਉਹਦਾ ਬੰਦਾ ਲਾਦਾ ਬਹੁਤ ਕਰੀ ਮੈਂ ਸ਼ੁਰੂ ਹੋ ਜਾਂਦਾ ਹੋਣਾ।
ਆਹ ਜਿਹੜੀ ਸਰੋਂ ਜੇ ਪਈ।
ਹਾਂ ਹਾਂ, ਉਹ ਗੋਲ ਕਿਹੜੀ ਗੱਲ, ਉਹ ਦਬਾ ਕੇ ਤੇ ਗੋਲ ਕਿਹੜੀ ਜਾਉਣਾ। ਤੇ ਇੱਥੇ ਤੇ ਫੇਰ ਵੀ ਕੋਈ ਖੁੱਲੀ ਇੱਥੇ ਲੈ ਉਸ ਤੇ ਮੈਂ ਵੀ ਆਉਂਦਾ, ਉਹ ਜਿੱਥੇ ਠੋਕਰ ਲੱਗਾ ਜਾਂ ਇੱਥੇ ਤੱਕ ਮੈਂ ਆਉਂਦਾ ਵਾ। ਉਹ ਨਹੀਂ ਗੱਲ।
ਪਹੁੰਚ ਗਿਆ ਜੀ ਵੇਲਣਿਆਂ ਕੋਲ। ਹੁਣ ਲਿਬੜਿਆ ਹੋਇਆ ਵਾ, ਧੋ ਧਾ ਕੇ ਇਹਨੂੰ ਸਾਫ਼ ਸੂਫ ਸੈੱਟ ਕਰਕੇ ਤੇ ਫਿਰ ਇਹਦਾ ਕਰਦੇ ਆ ਕੰਮ ਸ਼ੁਰੂ। ਇਹ ਪਾਸੇ ਇੱਕ ਚਾਲੂ ਆ, ਉਹ ਡੇ ਕੱਢਣ।
ਚੱਲ ਅੰਦਰ ਤਾਂ ਧੋ ਲਿਓ ਨਾਲ ਹੀ ਪਾਣੀ ਦੇ।
ਤਿਆਰੀ ਰੱਖੀਏ।
ਚਲੋ ਜੀ,
ਦੋ ਦੋ
ਹੋ ਗਿਆ ਜੀ ਪ੍ਰੋਸੈਸ ਸ਼ੁਰੂ।
ਬਸ ਉਧਰ ਤਿਆਰੀ ਕਰੀ ਜਾਓ ਨਾਲੋਂ ਨਾਲ।
ਕੜਾਹਾ ਕਰਕੇ ਸਾਫ਼ ਤੇ ਹੁਣ ਰੋਹ ਪੁਣ ਕੇ ਪਾਤੀ ਦੇ ਵਿੱਚ। ਇਹੋ ਜਿਹੇ ਪੰਜ ਪੀਪੇ ਪਾ ਕੇ ਤੇ ਇਹਨੂੰ ਸੇਕ ਦੇਣਾ ਸ਼ੁਰੂ ਕਰਾਂਗੇ ਇੱਕ ਪਰਤ ਲਈ।
ਅੱਗ ਬਾਹਰ ਹੀ ਹੈਗਾ, ਲੈ ਆਓ ਦੂਜੀ ਦੂਜੀ ਲੱਕੜ ਨਾਲ ਲਾਈ ਆ ਤੇ ਪੰਜ।
ਬਾਲੀਏ ਬਾਲੀਏ ਅੱਗ। ਹਾਂਜੀ, ਮਨਜੂਰਾਂ ਸ਼ੋਰਾਂ ਤੇ ਚੱਲਣ ਡਿਆ ਪੂਰਾ।
ਸਾਰੇ ਰੱਖਿਓ ਹੱਥ ਰੱਖਿਓ, ਹੱਥ ਰੱਖਿਓ। ਮੈਂ ਕਿਹਾ ਇਹ ਭੰਨਿਆ ਤੇ ਨਹੀਂ ਉਹਨੂੰ ਉਹ ਬੜੀ
ਉਹ ਥੋੜੀ ਘੱਟ ਧਰ ਲਿਆ ਕਰ।
ਮੈਂ ਮੈਂ ਤੇ ਲੱਗੀ ਜਾਣੀ ਮੈਨੂੰ ਲੱਗਦੀ।
ਚਲੋ ਜੀ, ਨਗ ਬਾਲਣ ਲਾ ਕੇ ਤੇ ਅੱਗ ਦੀ ਤਿਆਰੀ। ਚੱਲ ਪਿਆ ਕੰਮ, ਹੌਲੀ ਹੌਲੀ ਅੱਗ ਚਾਲੂ ਹੋ ਗਈ ਤੇ ਧੂੰਆਂ ਨਿਕਲਣਾ ਸ਼ੁਰੂ ਹੋ ਗਿਆ ਉੱਥੋਂ। ਉਹ ਚਿਮਨੀ ਹੈ।
ਸੇਕ ਲਵਾ ਲਿਆ ਤੇ ਸੇਕ ਲੱਗਣ ਤੋਂ ਬਾਅਦ ਹੁਣ ਮੈਲ ਉੱਤੇ ਆ ਗਈ ਆ। ਉਹਨੂੰ ਮੈਲ ਨੂੰ ਇਦਾਂ ਇਕੱਠੀ ਕਰਕੇ ਤੇ ਆਪਾਂ ਬਾਹਰ ਕੱਢ ਦੇਣਾ।
ਮੈਂ ਲਾ ਉਹ ਪਰਲੀ ਟੋਕਰੀ।
ਹਾਂਜੀ ਹਾਂਜੀ ਹਾਂਜੀ।
ਨਹੀਂ ਨਹੀਂ, ਉਹ ਪਰ ਬੋਰੀ ਰੱਖ ਨਾ ਉਹ ਟੋਕਰੀ ਤੇ। ਉਹ ਟੋ
ਮੈਲ ਲਾ ਲਾ ਕੇ ਉਧਰ ਇਕੱਠੀ ਕਰੀ ਜਾਂਦੇ ਆ। ਉਹਦੀ ਨਿਕਲ ਆਈ ਜੋਰਾਂ ਨਾਲ ਚਿਮਨੀ ਤੋਂ ਧੂੰਆਂ।
ਫਿਰ ਕੀ ਮੈਲ ਥੱਲਿਓਂ ਚੁੱਕੀ ਜਦੋਂ ਨੇ।
ਹੁਣ ਇਹ ਪਾਸਿਆਂ ਤੇ ਸ਼ੁਰੂ ਹੋ ਜਾਣੀ ਆ ਨਾ, ਵਿਚਕਾਏ ਨਹੀਂ ਰਹਿਣੀ, ਪਾਸਿਆਂ ਤੋਂ ਹੀ ਫੁੱਟਣੀ ਪੈਣੀ ਜਿੰਨੀ।
ਲਾਗੇ ਗੰਢ ਆ ਜਾਂਦਾ ਵਾ।
ਹਾਂ ਹਾਂ ਹਾਂ।
ਹਾਂਜੀ ਹਾਂਜੀ।
ਹੁਣ ਫਿਰ ਤੁਸੀਂ ਉਧਰ ਬਿਜ਼ੀ ਹੋਏ ਨੂੰ ਮਾਰ ਜਾਂਦੇ ਗੇੜਾ ਮਾਰ ਜਾਂਦੇ ਫਿਰ।
ਕੋਈ ਨਹੀਂ ਵੇਖਿਆ ਨਹੀਂ ਨਾ, ਤੇ ਉਹ ਐ ਨੂੰ ਕਰਕੇ ਘੁਮਾ ਕੇ ਕੁੰਡੇ ਤੇ ਫਿਰ ਕੁੰਡੇ ਇੱਥੇ ਮੰਜਾ ਆਉਣਾ ਮੰਜੇ ਇੱਥੇ ਤੇ ਇੱਥੇ ਕਰਕੇ ਗੰਢ ਆਉਣਾ ਜਦੋਂ ਗੁੜ ਕੱਢਿਆ ਉਹਦੇ ਨਾਲ ਉਹਦੇ ਤੇ
ਹਾਂ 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 ਹਾਂ, ਠੀਕ ਹੈ। ਹਾਂ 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 ਹਾਂ।
ਠੀਕ।
ਲੱਗੂ।
ਅੱਛਾ, ਹੁਣ ਇਹਦੀ ਜਿਹੜੀ ਹਵਾ ਲੱਗਣੋਂ ਘਟ ਗਈ ਆ।
ਹਵਾ ਘਟ ਗਿਆ ਵੇ, ਬਾਕੀ ਗੰਢ ਹੈਗੀ।
ਮਿਸ ਮਾਰਦਾ ਮਿਸ।
ਫਾਇਰ ਖਾਲੀ ਕਰ।
ਹਾਂ, ਲਿਆਓ ਜੀ ਲਿਆਓ। ਇੱਕ ਪੱਤ ਜਿਹੜੀ ਪਹਿਲਾਂ ਪਾਈ ਸੀ ਉਹ ਲਗਭਗ ਤਿਆਰ ਹੋ ਗਈ, ਰੇਜੇ ਪਈ ਆ। ਉਹਨਾਂ ਕਿਹਾ ਵੀ ਤੁਸੀਂ ਹੁਣ ਅਗਲੇ ਦੀ ਤਿਆਰੀ ਕਰੋ। ਹੁਣ ਅਗਲੀ ਪੱਤ ਲਈ ਰੋਹ ਕੱਢਣ ਲੱਗ ਗਏ ਆ। ਤੇ ਉਧਰ ਕੰਮ ਪ੍ਰੋਸੈਸ 'ਚ ਉਹ ਦਸਾਂ ਕੁ ਮਿੰਟਾਂ ਵੀਹਾਂ ਦਾ ਕੰਮ ਹੋਰ ਹੈਗਾ ਵਾ। ਉਹਨੇ ਚਿਰ ਨੂੰ ਬਾਲਟੀਆਂ ਭਰ ਲੈਣੀਆਂ ਚਾਰ ਹੋਰ, ਫਿਰ ਗਾਂਹ ਵਧਾਂਗੇ।
ਆਵਾਜ਼ ਨਾ ਆਉਣ।
ਹਾਂ, ਹੁਣ ਇਹਦੇ ਉੱਤੇ ਚਾਦਰ ਜੀ ਪਾਤੀ ਹੈ, ਤੱਪੜ ਜਾ ਵੀ ਜਿਹੜਾ ਸੇਕ ਜਿਹੜਾ ਅੰਦਰ ਦਾ ਅੰਦਰ ਹੀ ਰਵੇ, ਜ਼ਿਆਦਾ ਨਾ ਬਾਹਰ ਜਾਵੇ। ਤੇ ਲਿਟਰਲੀ ਜੇ ਮੈਂ ਤੁਹਾਨੂੰ ਦੱਸਾਂ ਤੇ ਐਨ ਗੁੜ ਦੀ ਸਮੈਲ ਪੂਰੀ ਆਉਣ ਡਿਆ ਵੀ ਵਧੀਆ। ਹੁਣ ਹਲੇ ਬਣਿਆ ਨਹੀਂ ਹਲੇ, ਹੁਣ ਹੌਲੀ ਸੰਘਣਾ ਹੋਣ ਡਿਆ, ਡੈਂਸਿਟੀ ਵਧਣ ਦੀ ਹੈ, ਡੈਂਸ ਹੋਣ ਡਿਆ ਹੋਰ ਹੋਰ। ਜਿੰਨਾ ਡੈਂਸ ਹੋਈ ਗਿਆ ਫਿਰ ਉਹਦਾ ਗੁੜ ਬਣ ਜਾਣਾ। ਤੇ ਦੂਜੇ ਪਾਸੇ ਚੱਲਣ ਡਿਆ ਕੰਮ ਰੋਹ ਦਾ, ਰੋਹ ਕੱਢੀ ਜਾਣ ਡਿਆ। ਜਦੋਂ ਨੂੰ ਇਹਦਾ ਕੰਮ ਪੂਰ ਪੈਣਾ ਵਾ ਤੇ ਉਦੋਂ ਨੂੰ ਉਹ ਰੋਹ ਦੀਆਂ ਬਾਲਟੀਆਂ ਤਿਆਰ ਤੇ ਲੈ ਕੇ ਇੱਥੇ ਸੁੱਟਾਂਗੇ। ਤੇ ਪੁੱਛਿਆ ਤੇ ਹੈਗਾ ਅੰਕਲਾਂ ਦੇ ਵੀ ਜਿਹੜੇ ਘਰ ਵਾਲੇ ਆਂਦੇ ਚਾਰ ਕੁ ਪੱਤਾਂ ਨਿਕਲ ਜਾਣੀਆਂ, ਅਸੀਂ ਦੋਵਾਂ ਤਿੰਨਾਂ ਦੇ ਹਿਸਾਬ ਨਾਲ ਆਏ ਹਾਂ, ਚਾਰ ਕੁ ਪੱਤਾਂ ਦੇ ਨਿਕਲ, ਬਾਕੀ ਵੇਖੋ ਕਿੰਨੀ ਕੁ ਨਿਕਲਦੀ ਐਵਰੇਜ। ਚੱਲੀ ਜਾਂਦਾ ਕੰਮ। ਆਹ ਸਾਰੀ ਮੈਲ ਲੱਥ ਗਈ ਇਹਦੇ ਉੱਤੋਂ। ਇਹਦਾ ਕੋਈ ਹੋਰ ਜਕੜ ਬੰਦ ਬਣਦਾ ਮੈਲ ਦਾ। ਜਕੜ ਬੰਦ ਇਹ ਵੀ ਤਕੜਾ ਹੀ ਬਣਦਾ ਵਾ, ਪਤਾ ਹੀ ਹੁੰਦਾ ਸਾਰਿਆਂ ਨੂੰ ਲਗਭਗ। ਕੀ ਦੱਸੀਏ ਬੋਲ ਕੇ ਹੁਣ ਇਹਦਾ।
ਚਲੋ ਆਹ ਤੇ ਠੀਕ ਹੈਗਾ। ਕਈ ਗੰਢ ਦੇ ਵਿੱਚ ਨਾ ਉਹ ਦੂਜਾ ਨਿਕਲ ਆਉਂਦਾ ਹੁੰਦਾ ਚਿਤਾਈਆਂ, ਜਿਵੇਂ ਲੱਕੜ ਸੁੱਕੀ ਗਿੱਲੀ ਹੋ ਜਾਂਦੀ ਨਾ, ਉਹਦੇ ਚ ਰੂੰ ਦਿੰਦੇ ਹੁੰਦੇ ਸੀ ਤੀਲੇ ਨਾਲ।
ਹੂੰ ਹਾਂ, ਇਹ ਕਿਹੜਾ
ਆ ਤੋਂ ਤਾਂ ਪਤਲੀ ਆ ਜੇ, ਸੀਗੇ ਸੀਗੇ ਜਰਾ ਫਰਕ ਪੈਂਦਾ।
ਅੱਛਾ ਅੱਛਾ, ਇਹਨੇ ਥੱਲੇ ਜੰਮਣ ਨਹੀਂ ਦੇਣਾ ਹੋਣਾ।
ਕੋਈ ਨਹੀਂ, ਮੈਂ ਮਿੰਟਾਂ ਮੈਂ ਕਰ ਦੇਣਾ
ਇਸ ਨਹੀਂ ਸੈਂਡ ਕਰਨੀ ਜਾਂਦਾ। ਬਾਕੀ ਇਹਦੇ ਵਿੱਚ ਇਹ ਵੀ ਹੁੰਦਾ ਨਾ, ਜੇ ਜੇ ਆਪਾਂ ਜ਼ਿਆਦਾ ਚਿਰ ਇਹਨੂੰ ਆਹ ਘਾਵਾਂ ਹੀ ਮਾਰੀ ਜਾਵਾਂਗੇ ਤੇ ਉਹ ਮੁੜ ਕੇ ਉਹ ਰੜ ਕੇ ਜੇ ਲੱਥ ਜਾਂਦੀ ਹੋਣੀ ਹੈ। ਅੱਛਾ
ਇਹਦੇ ਨਾਲ ਨਹੀਂ ਕੋਈ
ਠੀਕ।
ਜੇ ਸ਼ੱਕਰ ਬਣਾਉਣੀ ਹੋਵੇ ਫੇਰ ਥੋੜੀ ਜਿਹੀ ਚੜਾ ਕੇ ਲਾਉਂਦੇ ਆ।
ਹੂੰ ਹੂੰ
ਨਹੀਂ। ਜਿਹੜੀ ਸ਼ੱਕਰ ਬਣਾਉਣੇ ਆਪਾਂ, ਉਹ ਫਿਰ ਹਾਂ ਇੱਥੇ ਐਚ ਵੀ ਨਹੀਂ, ਐਚ ਜ਼ਿਆਦਾ ਕਰਨਾ ਪੈਂਦਾ।
ਐਚ ਜ਼ਿਆਦਾ, ਐਚ ਵੀ
ਨਾ।
ਹੈਂ?
ਜ਼ਿਆਦਾ ਚੜਾਉਣਾ,
ਇਹਦੇ 'ਚ ਵੀ ਫਿਰ ਉਹ ਥੋੜ੍ਹੀ ਚੜਾਉਣੀ ਪੈਂਦੀ
ਮੈਂ ਕਿਹਾ ਭਾਈ
ਚੜਾਉਣੀ ਪੈਂਦੀ ਥੋੜੀ ਜਿਹੀ।
ਅੱਛਾ, ਤੇ ਘਾਵਾਂ ਵੱਧ ਮਾਰਨਾ ਫਿਰ।
ਗੁੜ ਕੱਢਦੇ ਹੋਏ ਗੰਨੇ ਵਾਲੀ।
ਆਹ
ਆ। ਨਹੀਂ, ਘਵੇਂ ਦੀ ਨਹੀਂ ਕੋਈ ਗੱਲ, ਘਵਾ ਤੇ ਹੁਣ ਪੱਤ ਠੰਡੀ ਕਰਨ ਦਾ ਕਰਕੇ ਥੱਲੇ ਗੁੜ ਲੱਗਣ ਡਿਆ ਬਣਾਉਣਾ।
ਅੱਛਾ ਅੱਛਾ
ਇਹ ਵਾ- ਇਹਨੂੰ ਹੁਣ ਆਪਾਂ ਸੀਗੇ ਸੀਗੇ ਠੰਡੀ ਕਰਨਾ ਨਾ, ਇਹ ਮੋਟਾ ਹੁੰਦਾ ਜਾਵੇ।
ਅੱਛਾ ਅੱਛਾ।
ਇਹ ਆਵੇ ਪਤਲਾ ਨਾ ਬਹੁਤ ਆਵੇ, ਇਹ ਮੋਟਾ ਹੁੰਦਾ ਜਾਊਗਾ ਜਿਉਂ ਜਿਉਂ, ਨਾਲੇ ਠੰਡਾ ਹੁੰਦਾ ਜਾਊ।
ਹੂੰ ਹੂੰ
ਤੇ ਨਹੀਂ ਤੇ ਸੇਕ ਦੇ ਨਾਲ ਥੱਲੋਂ ਲਾਲ ਹੋ ਜਾਣਾ, ਕੜਾਹੇ ਦੇ ਨਾਲ ਲੱਗੂਗਾ, ਸੜੂਗਾ।
ਚਲੋ ਲਾਲ ਹੋਈ ਜਾਣਾ।
ਏਦਾਂ ਹੁਣ ਕੜਾਹੇ ਦੇ ਨਾਲ ਨਹੀਂ ਨਾ ਲੱਗਣਾ,
ਹਾਂਜੀ,
ਜਿਹੜਾ ਲੱਗਦਾ ਮਾਸਾ ਉਹ ਲੱਥਦਾ ਜਾਂਦਾ, ਹੋਰ ਨਵਾਂ ਲੱਗਦਾ ਜਾਂਦਾ।
ਹੋਰ ਥੱਲੇ ਮਗਨ ਡਈ ਆ ਗਏ ਹੈਗੇ ਸੀ ਨਾ ਵਿੱਚ, ਉਹ ਆ ਗਏ ਸੀ ਨਾ ਉਹ ਵਿੱਚ।
ਬਸ ਠੀਕ ਹੈ। ਹੈਂ, ਉਹ ਆਗ ਉਹ ਤਾਂ ਤੈਨੂੰ ਮੈਂ ਦੱਸਿਆ ਵੀ ਆਗ ਬਲਣੇ ਆ ਮਲ ਮਲ ਕੇ, ਜਿਹੜੇ ਪੂਰੇ ਜਿਹੇ ਸੁੱਟੇ ਆ।
ਹੂੰ।
ਉਹ
ਏਦਾਂ ਹੀ ਨਾ।
ਆਹ ਭਾਈ ਉਹ ਏਦਾਂ ਹੀ ਬਸ ਏਦਾਂ ਕੱਢੀ ਜੋ ਤੇ ਪਾਈ ਉਹਨੂੰ ਅੱਗੇ ਕਰ ਦਿੰਦੇ ਆ।
ਹਾਂ, ਠੀਕ ਆ।
ਉਹ ਕਮਾਦ ਦਾ ਜਿਹੜਾ ਨਾ ਨਿਕਲਦਾ ਰਹੇ, ਉਹਦਾ ਹਿਸਾਬ ਆ ਜਾਂਦਾ ਕਿ ਇੱਥੇ ਕੁ ਪੱਤ ਲਾ ਦਈਏ, ਤੇ ਜਿਹੜਾ ਨਵੇਂ ਦਾ ਵਾ ਉਹਦਾ ਫਿਰ ਥੋੜ੍ਹਾ ਜਿਹਾ
ਆਪਾਂ ਚੱਲ ਤੂੰ ਆਪੇ ਹੋ ਜੂ ਨਾ ਆ
ਬੱਸ ਕੇ ਹੁਣ ਤੂੰ ਕਾਕੀ ਸੁੱਟਣੇ ਵਿੱਚ।
ਬਣਦਾ ਨਹੀਂ ਆ।
ਦੂਜੀ ਪੱਤ ਦੀ ਤਿਆਰੀ।
ਹੈ ਚੱਲ।
ਗੁੜ ਪਿਆ ਬੰਨ ਤੇ ਛਿੱਟਾਂ ਡਿੱਗਣ ਡੈ ਪਿਆ ਕੋਈ ਕੋਈ। ਹੁਣ ਟਰਾਲੀ ਲਾ ਦਿੰਦੇ ਅੰਦਰ ਤੇ ਬਾਲਣ ਸੁੱਕਾ ਰਵੇ ਸ਼ੈੱਡ 'ਚ, ਤੇ ਗਾਂਹ ਕੰਮ ਚਲਾਈ ਜਾਂਦੇ ਆ। ਫਾਈਨਲ ਆਈਟਮ ਤਿਆਰ ਹੈ ਲਗਭਗ, ਇੱਕ ਪੱਤ ਦਾ ਗੁੜ ਦਸ ਬਾਰਾਂ। ਤੀਜੀ ਪੱਤ ਪਾ ਕੇ ਤੇ ਦੂਜੀ ਪੱਤ ਤਿਆਰ ਆ। ਆਹ ਅਸੀਂ ਆਈਟਮ ਇੱਕ ਵੱਖਰੀ ਕੱਢੀ ਬਾਹਰ, ਇਹਨੂੰ ਕਹਿੰਦੇ ਆ ਗੱਟੇ। ਇਦਾਂ ਤੀਤੇ ਤੇ ਲਵੇਟ ਕੇ ਤੇ ਇਹ ਹਾਂ ਥੋੜੀ ਜਿਹੀ ਕਸਰ ਰਹਿ ਗਈ ਤੇ ਢਿੱਲੀ ਲਾ ਲਈ ਤੇ ਹੁਣ ਜੰਮਣ ਨਹੀਂ ਡਈ, ਜੰਮ ਜਾਊਗੀ ਪਰ।
ਕੀ ਬਣਾਇਆ ਤੇ ਉਹਦੇ ਨਾਲ ਬੁਲਾਓ ਜੀ।
ਆਜੋ ਨਾ, ਆਈ ਮਾੜਾ ਜਿਹਾ।
ਬਾਰਿਸ਼ ਨਾ।
ਲੰਮਾ ਡੰਡਾ ਦੇ ਇਹਨੂੰ। ਮੈਂ ਆਖਿਆ ਇਹਨੇ ਇਹ ਨਹੀਂ, ਇਹਨੂੰ ਗੁੜ ਦੇ ਵਿੱਚ ਹੀ ਨਾ ਰੱਖੀਏ।
ਉਹਦੀ ਗੱਲ ਕਰ, ਕੁੱਕੜ ਨਾਲ ਗੁੜ ਖਾਣਾ।
ਇਹਨੂੰ ਪਾਓ ਵਿੱਚ ਗੁੜ ਦੇ।
ਉਹ ਉਹਦੀ ਗੱਲ ਕਰ, ਆਂਦਾ ਆਂਦਾ
ਸ਼ਾਮਾਂ ਨੂੰ ਪੂਛ ਹੀ ਫੜ ਕੇ ਬਾਹਰ ਕੱਢ ਲਾਂਗੇ।
ਚੌਧਰੀ ਜੀ, ਮੈਨੂੰ ਬਹੁਤੀਆਂ ਖੁਸ਼ੀਆਂ ਅੱਜ ਬੱਕਰੇ ਨਾਲ ਰੋਟੀ ਖਾਣੀ।
ਉਹ ਨਹੀਂ ਆਂਦਾ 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 ਮੁਰਗਾ ਭਾਵੇਂ ਹੋਵੇ ਵੱਢਿਆ ਤੇ ਭਾਵੇਂ ਹੋਵੇ ਜੀਂਦਾ, ਪੈਗ ਲਾਉਂਦਾ ਮੁਰਗਾ ਸਾਲਾ ਸਬੂਤਾ ਮੁਰਗਾ ਰੱਖਿਆ ਹੁੰਦਾ ਲਾ ਕੇ।
ਮਦਰਾਸੀ ਜਿਹੜੇ ਹੁੰਦੇ ਆ ਨਾ, ਉਹਨਾਂ ਚੌਲਾਂ ਦੀ ਥਾਲੀ ਭਰੀ ਹੁੰਦੀ ਆ ਤੇ ਇੱਕੋ ਹੀ ਮੱਛੀ ਦਾ ਪੀਸ ਰੱਖਿਆ ਉਹਨਾਂ ਦੇ ਵਿੱਚ, ਮਿਰਚ ਗੱਡੀ ਹੁੰਦੀ ਆ ਉਹਨਾਂ।
ਅਹ
ਉਹ ਮੱਛੀ ਦੇ ਪੀਸ ਵੱਲ ਵੇਖ ਕੇ ਸਾਰੀ ਚੌਲਾਂ ਦੀ ਥਾਲੀ ਖਾ ਲੈਂਦੇ। ਫੇਰ ਆਂਦੇ ਆਂਦੇ ਸਾਢੇ ਛੇ ਹੋ ਗਏ।
ਗੁੜ ਵੀ ਗੁੜ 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 ਕਰਦਾ ਜੀ।
ਪਰਮ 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 ਪਰੇ ਕਰ। ਕੁਛ ਕੁਛ।
ਕੰਮ ਜੋਰਾਂ ਤੇ ਚੱਲਣ ਡਿਆ ਹਲੇ ਵੀ,
ਹੂੰ।
ਕੰਮ ਜੋਰਾਂ ਤੇ ਚੱਲਦਾ।